ਬਟਾਲਾ 'ਚ ਸੜਕ ਹਾਦਸਾ ਸਫਾਰੀ ਗੱਡੀ ਚਾਲਕ ਨੂੰ ਅਚਾਨਕ ਹਾਰਟ ਅਟੈਕ ਆਨ ਕਰਨ ਵਾਪਰਿਆ ਹਾਦਸਾ ਕਨੇਡਾ ਸਿਟੀਜ਼ਨ ਹੈ ਕਾਰ ਚਾਲਕ ਸੜਕ ਕਿਨਾਰੇ ਖੜੀਆਂ ਕਈ ਗੱਡੀਆਂ ਵੀ ਬੁਰੀ ਤਰ੍ਹਾਂ ਨੁਕਸਾਨੀਆਂ ਕਨੇਡੀਅਨ ਚਾਲਕ ਦੀ ਹਾਲਤ ਗੰਭੀਰ ਵਾਰ ਰਹੀ ਸੀ ਆਪਣੀ ਤੇ ਉੱਥੋਂ ਵੇਖਿਆ ਕਿ ਉਹ ਗੱਡੀ ਪਿੱਛੋਂ ਆ ਰਹੀ ਸੀ ਆਹ ਗੱਡੀਆਂ ਜਿਹੜੀਆਂ ਤਿੰਨ ਅੱਗੇ ਸਾਰੀਆਂ ਇਹ ਪਾਰਕਿੰਗ 'ਚ ਖੜੀਆਂ ਸੀ ਤੇ ਉਹ ਗੱਡੀ ਜਿਹੜਾ ਉੱਥੋਂ ਥੋੜੀ ਸਪੀਡ ਨਾਲ ਹੋ ਗਈ ਤੇ ਮੋਟਰਸਾਈਕਲ ਜਵਜੀ ਮੋਟਰਸਾਈਕਲ ਤੋਂ ਕੰਟਰੋਲ ਕਰਕੇ ਪਤਾ ਨਹੀਂ ਉਹ ਬੰਦੇ ਨੂੰ ਟੈਕ ਆ ਗਿਆ ਕੀ ਹੋਇਆ ਉਹ ਗੱਡੀ ਜਿਹੇ ਅਸੀਂ ਪਾਟ ਕੇ ਆਣ ਕੇ ਬੰਦ ਕੀਤੀ ਉਹਦੇ ਸਾਰੇ ਧੂਏ ਧੂਆ ਹੋ ਗਿਆ ਸੀ ਤੇ ਜੇ ਨਾ ਬੰਦ ਕਰਦੇ ਤਾਂ ਸ਼ਾਇਦ ਅੱਗ ਵੀ ਲੱਗ ਸਕਦੀ ਜੀ ਫਿਰ ਉਹਨੂੰ ਪੰਪ ਵਗੈਰਾ ਦਿੱਤਾ ਤੋਂ ਬਾਅਦ ਉਹ ਹਸਪੀਟਲ ਲੈ ਕੇ ਹੁਣ ਦੇਖੋ ਅੱਗੇ ਆ ਕੇ ਕੀ ਬੰਦਾ ਇਹ ਕਿੱਡੇ ਚੰਗੇ ਕਿੱਡੇ ਤੇ ਤਿੰਨਾਂ ਚ ਗੱਡੀਆਂ ਨੇ ਵੱਢੀਆਂ ਜੀ ਚੌਥਾ ਮੋਟਰਸਾਈਕਲ ਤੇ ਜ਼ਖਮੀ ਕਿੰਨੇ ਕੋ ਹੋਏ ਨੇ ਨਹੀਂ ਜ਼ਖਮੀ ਕੋਈ ਮੋਟਰਸਾਈਕਲ ਵਾਲੀ ਹੋਇਆ ਬਾਕੀ ਦੇ ਸਾਰੇ ਗੱਡੀਆਂ ਚ ਨੀਸੀ ਆ ਗਏ ਗੱਡ ਕਿਰਪਾਲ ਜੀ ਭਾਜੀ ਕੀ ਗੱਲ ਬੋਤ ਹੋਈ ਸਾਰੀ ਕਰੀ ਭਾਜੀ ਇੱਥੇ ਆਪਣਾ ਆਫਿਸ ਆ ਲਾਈਨ ਸ਼ੇਅਰ ਗੱਡੀਆਂ ਰੋਡ ਸਾਈਡ ਤੇ ਲੱਗੀਆਂ ਸਨ ਬਿਲਕੁਲ ਅੱਗੇ ਵੀ ਲੱਗਦੀਆਂ ਰੋਜ਼ ਤੇ ਪਿੱਛੋਂ ਉਹ ਸਫਾਰੀ ਗੱਡੀ ਆਈ ਆ ਉਹਨੇ ਮੇਰੇ ਕੋ ਵੀਡੀਓ ਆਉਦੀ ਮਤਲਬ ਜਿਤਨਾ ਸਿਕਿਉਰਿਟੀ ਗਾਰਡ ਦੱਸ ਰਿਹਾ ਵੀ ਗੋਲੀ ਦੀ ਸਪੀਡ ਤੇ ਗੱਡੀ ਆਈ ਆ ਉਹਨੇ 4-5 ਗੱਡੀਆਂ ਸਾਰੀਆਂ ਧੂਕ ਅੱਗੇ ਪਾਣੀ ਦਿੱਤੀਆਂ ਸਾਰੀਆਂ ਗੱਡੀਆਂ ਜੇ ਕੋਈ ਅੱਗੇ ਹੁੰਦਾ ਰਾਘੀਰ ਹੁੰਦਾ ਤੇ ਖਤਮ ਹੋ ਜਣਾ ਸੀ ਭਾਵੇਂ 10 20 ਜਿੰਨੇ ਵੀ ਹੁੰਦੇ ਬਹੁਤ ਜਿਆਦਾ ਮਾੜਾ ਐਕਸੀਡੈਂਟ ਹੋਇਆ ਬਹੁਤ ਨੁਕਸਾਨ ਹੋਇਆ ਗੱਡੀਆਂ ਦਾ ਤੇ ਜ਼ਖਮੀ ਉਹ ਤਾਂ ਲੋਟ ਬੱਦਲੇ ਸ਼ਾਇਦ ਉਹ ਲੈ ਕੇ ਗਏ ਨੇ ਹਸਪੀਟਲ ਨੂੰ ਪਤਾ ਨਹੀਂ ਕੀ ਹੋਣਾ ਹੈ ਜ਼ਖਮੀ ਕਿੰਨੇ ਕੋਈ ਪਤਾ ਲੱਗਾ ਜੀ ਹਾਂਜੀ ਜ਼ਖਮੀ ਕਿੰਨੇ ਕੋਈ ਨਹੀਂ ਦੋ ਹੀ ਪਿਛਲੀ ਮੇਰੀ ਗੱਡੀ ਤੇ ਖਾਲੀ ਹੈ ਅਗਲੀ ਵੀ ਖਾਲੀ ਹੈ ਤਿੰਨ ਗੱਡੀਆਂ ਖਾਲੀ ਹੋ ਗਈਆਂ ਇੱਕ ਜਿਹੜਾ ਪਿੱਛੇ ਹੈਗਾ ਸੀ ਡਰਾਈਵਰ ਉਹ ਵੀ ਮੇਰੇ ਤੋਂ ਪਿਛਲੀ ਗੱਡੀ ਦਾ ਉਹ ਸ਼ਾਇਦ ਉਹਨੂੰ ਜ਼ਖਮੀ ਹੋਇਆ ਜਾਂਦਾ ਨੂੰ ਲੈ ਕੇ ਆ ਉਹਨੂੰ ਸ਼ਾਇਦ ਕੋਈ ਅਟੈਕ ਆਇਆ ਜਾਂ ਕੋਈ ਨਸ਼ਾ ਕੀਤਾ ਹੁਣ ਪਤਾ ਨਹੀਂ ਜਿਹੜਾ ਸਫਾਰੀ ਗੱਡੀ ਵਾਲਾ ਪਿੱਛੋਂ ਜਿੰਨੇ ਮਾਰੀਆਂ ਸਾਰੀਆਂ ਗੱਡੀਆਂ ਉਹ ਹੁਣ ਮੈਡੀਕਲ ਟੈਸ ਪਾ 15-20 ਮਿੰਟ ਪਹਿਲਾਂ ਇੱਕ ਪਤਾ ਲੱਗਾ ਕਿ ਟ੍ਰੈਫਿਕ ਜਮ ਹੋਈ ਹੈ। ਹਰਾਨ ਕੇ ਵੇਖਿਆ ਐਕਸੀਡੈਂਟ ਹੋ ਆ ਭਿਆਨਕ ਹੋਇਆ ਹੈ। ਇੱਕ ਮੁੰਡਾ ਮਨਜਿੰਦਰ ਆ ਕੈਨੇਡਾ ਦਾ ਸਿਟੀ ਹੈ ਨਾ। ਇਹਨੂੰ ਕੋ ਗੱਡੀ 'ਚ ਬੈਠਿਆ ਕੋਈ ਅਟੈਕ ਵਗੈਰਾ ਆ ਗਿਆ ਜੋ ਕੋਈ ਮਤਲਬ ਇਹਦੇ ਕੋ ਰੇਸ ਦੱਬੀ ਗਈ। ਤੇ ਉਹ ਗਾਂ ਜਿਹੜੀ ਅੱਗੇ ਖਲੋਤੀ ਇਹ ਪੰਜਰ ਗੱਡੀਆਂ ਇੱਕ ਲੇਡੀ ਜੋ ਐਕਟ ਬਾਤ ਹੀ। ਤੋਂ ਸਾਰੀਆਂ ਗੱਡੀਆਂ ਦੇ ਵਿੱਚ ਇਹਦੀ ਗੱਡੀ ਵਜ੍ਹੀ ਆ। ਤਾਂ ਫਿਰ ਇਹਦੇ ਕੋ ਬੰਦ ਵੀ ਨਹੀਂ ਹੋਈ। ਉਹ ਉਤਰਾਂ ਇਸਤੇ ਪਕੜੇ ਟਾਇਰਾਂ ਨੇ। ਇਹ ਉਹ ਇੱਕ ਮਤਲਬ ਜੇ ਥੋੜਾ ਸਮਾਂ ਨਾਲ ਬੰਦ ਕਰਦੇ ਤਾਂ ਬਲਾਸਟ ਵੀ ਹੋ ਸਕਦਾ ਸੀ। ਤੇ ਚਲੋ ਇਹਦੇ ਕੋ ਜਖਮੀ ਨੇ ਜਿਹੜਾ ਉਹਨਾਂ ਨੂੰ ਹਸਪਤਾਲ ਲੈ ਜਾਂਦਾ ਮੌਕੇ ਤੇ ਬਾਕੀ ਐਸਟੀਓ ਸਿਟੀ ਸਾਹਿਬ ਨਾਲ ਸੰਪਰਕ ਹੋਇਆ ਬਾਕੀ ਉਹ ਕਰਨਗੇ ਜੋ ਕਰਨਾ ਹੈ ਕਿੰਨੇ ਜਖਮੀ ਹੋਏ ਸਰ ਇਹਦੇ ਤਿੰਨ ਚਾਰ ਬੰਦੇ ਜਖਮੀ ਹੋਏ 45 ਦਾ ਨੁਕਸਾਨ ਨਹੀਂ ਹੋ ਨਹੀਂ ਨਹੀਂ ਜਾਨ ਨੁਕਸਾਨ ਕੋਈ ਨਹੀਂ ਇਹਨਾਂ ਨੂੰ ਜਿਆਦਾ ਇਹਨੂੰ ਲੈਣ ਦਾ ਪਹੁੰਚਾਤਾ ਟਾਈਮ ਨਾਲ ਬਟਾਲਾ 'ਚ ਸੜਕ ਹਾਦਸਾ ਸਫਾਰੀ ਗੱਡੀ ਚਾਲਕ ਨੂੰ ਅਚਾਨਕ ਹਾਰਟ ਅਟੈਕ ਆਨ ਕਰਨ ਵਾਪਰਿਆ ਹਾਦਸਾ ਕਨੇਡਾ ਸਿਟੀਜ਼ਨ ਹੈ ਕਾਰ ਚਾਲਕ ਸੜਕ ਕਿਨਾਰੇ ਖੜੀਆਂ ਕਈ ਗੱਡੀਆਂ ਵੀ ਬੁਰੀ ਤਰ੍ਹਾਂ ਨੁਕਸਾਨੀਆਂ ਕਨੇਡੀਅਨ ਚਾਲਕ ਦੀ ਹਾਲਤ ਗੰਭੀਰ ਵਾਰ ਰਹੀ ਸੀ ਆਪਣੀ ਤੇ ਉੱਥੋਂ ਵੇਖਿਆ ਕਿ ਉਹ ਗੱਡੀ ਪਿਛੋਂ ਆ ਰਹੀ ਸੀ ਆਹ ਗੱਡੀਆਂ ਜਿਹੜੀਆਂ ਤਿੰਨ ਅੱਗੇ ਸਾਰੀਆਂ ਇਹ ਪਾਰਕਿੰਗ 'ਚ ਖੜੀਆਂ ਸੀ ਤੇ ਉਹ ਗੱਡੀ ਜਦੋਂ ਉੱਥੋਂ ਥੋੜੀ ਸਪੀਡ ਨਾਲ ਹੋ ਗਈ ਤੇ ਮੋਟਰਸਾਈਕਲ ਵੱਜੀ ਮੋਟਰਸਾਈਕਲ ਤੋਂ ਕੰਟਰੋਲ ਕਰਕੇ ਪਤਾ ਨਹੀਂ ਉਹ ਬੰਦੇ ਨੂੰ ਅਟੈਕ ਆ ਗਿਆ ਕੀ ਹੋਇਆ ਉਹ ਗੱਡੀ ਤੇ ਅਸੀਂ ਪੱਟ ਕੇ ਆਣ ਕੇ ਬੰਦ ਕੀਤੀ ਉਹਦੇ ਸਾਰੇ ਧੂਏ ਧੂਆ ਹੋ ਗਿਆ ਸੀ ਤੇ ਜੇ ਨਾ ਬੰਦ ਕਰਦੇ ਤਾਂ ਸ਼ਾਇਦ ਅੱਗ ਵੀ ਲੱਗ ਸਕਦੀ ਜੀ ਫਿਰ ਉਹਨੂੰ ਪੰਪ ਵਗੈਰਾ ਦਿੱਤਾ ਤਦ ਬਾਅਦ ਉਹ ਹਸਪੀਟਲ ਲੈ ਗਿਆ ਹੁਣ ਦੇਖੋ ਅੱਗੇ ਆ ਕੇ ਕੀ ਬੰਦਾ ਇਹ ਤੇ ਕਿੱਦਾਂ ਚੱਲੇ ਕਿੱਦਾਂ ਜੀ ਤਿੰਨਾਂ ਚ ਕਰਦੀਆਂ ਨੂੰ ਵੱਡੀਆਂ ਜੀ ਚੌਥਾ ਮੋਟਰਸਾਈਕਲ ਤੇ ਜ਼ਖਮੀ ਕਿੰਨੇ ਕੋ ਹੋਏ ਨੇ ਨਹੀਂ ਜ਼ਖਮੀ ਇੱਕੋ ਮੋਟਰਸਾਈਕਲ ਵਾਲਾ ਹੀ ਹੋਇਆ ਬਾਕੀ ਦੇ ਸਾਰੇ ਗੱਡੀਆਂ ਚ ਨਹੀਂ ਸੀ ਹੈਗੇ ਗੱਡੀਆਂ ਉਦਾਂ ਖੜੀਆਂ ਸੀ ਪਾਰਕਿੰਗ ਦੇ ਵਿੱਚ ਕਿਰਪਾਲ ਜੀ ਭਾਜੀ ਕੀ ਗੱਲ ਬਥੋਈ ਸਾਰੀ ਕਰੀ ਭਾਜੀ ਇੱਥੇ ਆਪਣਾ ਆਫਿਸ ਆ ਲਾਈਨ ਸ਼ੇਅਰ ਗੱਡੀਆਂ ਰੋਡ ਸਾਈਡ ਤੇ ਲੱਗੀਆਂ ਬਿਲਕੁਲ ਅੱਗੇ ਵੀ ਲੱਗਦੀਆਂ ਰੋਜ਼ ਤੇ ਪਿੱਛੋਂ ਉਹ ਸਫਾਰੀ ਗੱਡੀ ਆਈ ਆ ਉਹਨੇ ਮੇਰੇ ਕੋ ਵੀਡੀਓ ਆਉਦੀ ਮਤਲਬ ਜਿਤਨਾ ਸਿਕਿਉਰਟੀ ਗਾਰਡ ਦੱਸ ਰਿਹਾ ਵੀ ਗੋਲੀ ਦੀ ਸਪੀਡ ਤੇ ਗੱਡੀ ਆਈ ਆ ਉਹਨੇ 4-5 ਗੱਡੀਆਂ ਸਾਰੀਆਂ ਧੂਕ ਅੱਗੇ ਪਾਣੀ ਦਿੱਤੀਆਂ ਸਾਰੀਆਂ ਗੱਡੀਆਂ ਜੇ ਕੋਈ ਅੱਗੇ ਹੁੰਦਾ ਰਾਹੀਰ ਹੁੰਦਾ ਤੇ ਖਤਮ ਹੋ ਜਣਾ ਸੀ ਭਾਵੇਂ 10 20 ਜਿੰਨੇ ਵੀ ਹੁੰਦੇ ਬਹੁਤ ਜਿਆਦਾ ਮਾੜਾ ਐਕਸੀਡੈਂਟ ਹੋਇਆ ਬਹੁਤ ਨੁਕਸਾਨ ਹੋਇਆ ਗੱਡੀਆਂ ਦਾ ਤੇ ਬਚਾਈ ਉਹ ਤਾਂ ਲੋਟ ਪੱਤੇ ਨੇ ਸ਼ਾਇਦ ਲੈ ਕੇ ਗਏ ਨੇ ਹਸਪੀਟਲ ਨੂੰ ਪਤਾ ਨਹੀਂ ਕੀ ਹੋਣਾ ਜ਼ਖਮੀ ਕਿੰਨੇ ਕੋਈ ਪਤਾ ਲੱਗਾ ਜੀ ਹਾਂਜੀ ਜ਼ਖਮੀ ਕਿੰਨੇ ਕੋਈ ਨਹੀਂ ਦੋਏ ਪਿਛਲੇ ਮੇਰੀ ਗੱਡੀ ਤੇ ਖਾਲੀ ਹੈ ਅਗਲੀ ਵੀ ਖਾਲੀ ਸੀ ਤਿੰਨ ਗੱਡੀਆਂ ਖਾਲੀ ਹੋ ਗਈਆਂ ਇੱਕ ਜਿਹੜਾ ਪਿੱਛੇ ਹੈਗਾ ਸੀ ਡਰਾਈਵਰ ਉਹ ਵੀ ਮੇਰੀ ਪਿਛਲੀ ਗੱਡੀ ਦਾ ਉਹ ਸ਼ਾਇਦ ਉਹ ਜ਼ਖਮੀ ਹੋਇਆ ਜਾਂ ਸਾਨੂੰ ਲੈ ਗਏ ਆ ਉਹਨੂੰ ਸ਼ਾਇਦ ਕੋਈ ਅਟੈਕ ਆਇਆ ਜਾਂ ਕੋਈ ਨਸ਼ਾ ਕੀਤਾ ਹੁਣ ਪਤਾ ਨਹੀਂ ਜਿਹੜਾ ਸਫਾਰੀ ਗੱਡੀ ਵਾਲਾ ਪਿੱਛੋਂ ਜਿੰਨੇ ਮਾਰੀਆਂ ਸਾਰੀਆਂ ਗੱਡੀਆਂ ਉਹ ਹੁਣ ਮੈਡੀਕਲ ਟੈਸਟ ਹੋਣਗੇ 15-20 ਮਿੰਟ ਪਹਿਲਾਂ ਇੱਕ ਪਤਾ ਲੱਗਾ ਕਿ ਟ੍ਰੈਫਿਕ ਜਮ ਹੋਈ ਹੈ। ਨਹਰਾਂ ਦੇ ਵਿੱਚ ਐਕਸੀਡੈਂਟ ਹੋ ਆ ਪਿਆਨ ਕੋਈ ਆਈ। ਇੱਕ ਮੁੰਡਾ ਮਨਜਿੰਦਰ ਆ ਕੈਨੇਡਾ ਦਾ ਸਿਟੀ ਹੈ ਨਾ। ਇਹਨੂੰ ਕੋ ਗੱਡੀ 'ਚ ਬੈਠਾ ਕੋਈ ਅਟੈਕ ਵਗੈਰਾ ਆ ਗਿਆ ਜਿਵੇਂ ਕੋਈ ਮਤਲਬ ਇਹਦੇ ਕੋ ਰੇਸ ਦੱਪੀ ਗਈ। ਤੇ ਉਹ ਗਾਂ ਜਿਹੜੀ ਅੱਗੇ ਖਲੋਤੀਆਂ ਪੰਜਰ ਗੱਡੀਆਂ ਇੱਕ ਲੇਡੀ ਜਿਹੜੋ ਐਕਟ ਬਾਅਦ ਹੀ। ਉਹ ਸਾਰੀਆਂ ਗੱਡੀਆਂ ਦੇ ਵਿੱਚ ਦੀ ਗੱਡੀ ਵਜਦੀ ਆ। ਤਾਂ ਫਿਰ ਇਹਦੇ ਕੋ ਬੰਦ ਵੀ ਨਹੀਂ ਹੋਈ। ਉਹ ਉਤਰਾਂ ਸਲੀਪ ਕੱਢੇ ਟਾਇਰਾਂ ਨੇ। ਇਹ ਉਹ ਇੱਕ ਮਤਲਬ ਜੇ ਥੋੜਾ ਸਮਾਂ ਨਾਲ ਬੰਦ ਕਰਦੇ ਤਾਂ ਬਲਾਸਟ ਵੀ ਹੋ ਸਕਦਾ ਸੀ। ਤੇ ਜਦੋਂ ਇਹਦੇ ਕੋਲ ਜ਼ਖਮੀ ਨਹੀਂ ਜਿਹੜਾ ਉਹਨਾਂ ਨੂੰ ਹਸਪਤਾਲ ਲੈਂਦਾ ਮੌਕੇ ਤੇ ਬਾਕੀ ਐਸਟੀਓ ਸਿਟੀ ਸਾਹਿਬ ਨਾਲ ਸੰਪਰਕ ਹੋਇਆ ਬਾਕੀ ਉਹ ਕਰਨਗੇ ਜੋ ਕਰਨਾ ਹੈ ਕਿੰਨੇ ਜ਼ਖਮੀ ਹੋਏ ਸਰ ਇਹਦੇ 3-4 ਬੰਦੇ ਜ਼ਖਮੀ ਹੋਏ 40 ਨੂੰ 7 ਨਹੀਂ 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 ਜਾਨ ਨੁਕਸਾਨ ਕੋਈ ਨਹੀਂ ਇਹਨੂੰ ਜਿਆਦਾ ਇਹਨੂੰ ਲੈਂਦਾ ਪਹੁੰਚਾਉਂਦਾ ਟਾਈਮ ਨਾਲ